ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਇੱਕ ਚੰਗੇ ਘਰ ਦੇ ਵਿੱਚ ਹੁੰਦਾ ਹੈ। ਵਿਆਹ ਦੇ ਕਾਰਡ ਵੰਡੇ ਜਾ ਚੁੱਕੇ ਸਨ, ਸਾਰੀਆਂ ਤਿਆਰੀਆਂ ਹੋ ਗਈਆਂ ਸੀ, ਪਰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਉਸਦੇ ਮੰਗੇਤਰ ਦੀ ਮੌਤ ਹੋ ਜਾਂਦੀ ਹੈ। ਫਿਰ ਕਿਸ ਤਰ੍ਹਾਂ ਕੁੜੀ ਦਾ ਹੋਣ ਵਾਲਾ ਸਹੁਰਾ ਪਰਿਵਾਰ ਕੁੜੀ ਦੀ ਜ਼ਿੰਦਗੀ ਦੇ ਵਿੱਚ ਕੀ ਰੋਲ ਅਦਾ ਕਰਦਾ ਹੈ, ਕੀ ਸੀ ਇਹ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪਰਮਜੀਤ ਇੱਕ ਸਧਾਰਨ ਪਰਿਵਾਰ ਦੀ ਕੁੜੀ ਹੈ, ਜਿੱਥੇ ਬਹੁਤ ਹੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਹੈ। ਉਸ ਦੀਆਂ ਦੋ ਛੋਟੀਆਂ ਭੈਣਾਂ ਵੀ ਸਨ, ਉਹਦਾ ਕੋਈ ਭਰਾ ਨਹੀਂ ਸੀ। ਉਸ ਦੇ ਪਿਓ ਹਰਨੇਕ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਹਦੇ ਤੇ ਉਹ ਆਪਣਾ ਗੁਜ਼ਾਰਾ ਕਰਦਾ ਸੀ। ਹਰਨੇਕ ਦੇ ਕਿਸੇ ਜਾਣਕਾਰ ਬੰਦੇ ਦੇ ਰਾਹੀਂ ਉਸ ਦੀ ਵੱਡੀ ਧੀ ਪਰਮਜੀਤ ਲਈ ਇੱਕ ਰਿਸ਼ਤਾ ਆਉਂਦਾ ਹੈ। ਸਾਰੇ ਇੱਕਦਮ ਹੈਰਾਨ ਹੋ ਜਾਂਦੇ ਹੈ। ਉਹ ਸੋਚਦੇ ਆ ਵੀ ਸਾਡੇ ਪੱਲੇ ਤਾਂ ਕੱਖ ਵੀ ਨਹੀਂ, ਫਿਰ ਸਾਨੂੰ ਚੰਗੇ ਘਰ ਦਾ ਰਿਸ਼ਤਾ ਅਚਾਨਕ ਕਿਵੇਂ ਆ ਗਿਆ? ਪਰਮਜੀਤ ਨੂੰ ਪਹਿਲਾਂ ਵੀ ਬਹੁਤ ਸਾਰੇ ਰਿਸ਼ਤੇ ਆਏ ਸਨ, ਪਰ ਉਹਨਾਂ ਨੂੰ ਹਮੇਸ਼ਾ ਹੀ ਇਸ ਕਰਕੇ ਨਾ ਸੁਣਨ ਨੂੰ ਮਿਲਦੀ ਸੀ ਕਿ ਇਹਨਾਂ ਦੀ ਫੈਮਿਲੀ ਦਾ ਸਟੈਂਡਰਡ ਮੁੰਡੇ ਵਾਲਿਆਂ ਨਾਲ ਮੈਚ ਨਹੀਂ ਕਰਦਾ। ਦੂਜੀ ਗੱਲ ਇਹ ਸੀ ਕਿ ਘਰ ਵਿੱਚ ਤਿੰਨ ਧੀਆਂ ਸਨ। ਇਹ ਸਾਰੀਆਂ ਚੀਜ਼ਾਂ ਪਰਮਜੀਤ ਦੇ ਰਿਸ਼ਤੇ ਵਿੱਚ ਭਾਰੀ ਪੈ ਰਹੀਆਂ ਸੀ, ਪਰ ਜਿਹੜਾ ਹੁਣ ਰਿਸ਼ਤਾ ਆਇਆ ਸੀ ਉਹ ਹੈਰਾਨ ਕਰਨ ਵਾਲਾ ਸੀ, ਕਿਉਂਕਿ ਪਰਮਜੀਤ ਦੇ ਪਰਿਵਾਰ ਨਾਲੋਂ ਉਹ ਮੁੰਡਾ ਦਾ ਪਰਿਵਾਰ ਕਿਤੇ ਵੱਧ ਅਮੀਰ ਸੀ। ਮੁੰਡਾ ਕੱਲਾ-ਕੱਲਾ ਮੁੰਡਾ ਸੀ, ਜਿਸ ਦਾ ਨਾਮ ਸੀ ਕੁਲਜਿੰਦਰ। ਹਰਨੇਕ ਸਿੰਘ ਜਿਵੇਂ ਦੁਨੀਆ ਦਾ ਚਿਹਰਾ ਦੇਖ ਚੁੱਕਿਆ ਸੀ, ਉਹ ਇਹ ਸੋਚਦਾ ਹੈ ਕਿ ਸਾਡੇ ਪੱਲੇ ਤਾਂ ਕੁਝ ਵੀ ਨਹੀਂ, ਤੇ ਨਾਲੇ ਉਹ ਵਿਚੋਲੇ ਨੂੰ ਕਹਿੰਦਾ ਹੈ ਵੀ ਬਾਈ, ਤੈਨੂੰ ਸਾਡੇ ਹਾਲਾਤਾਂ ਦਾ ਤਾਂ ਪਤਾ ਹੈ, ਮੁੰਡੇ ਵਾਲਿਆਂ ਨੇ ਰਿਸ਼ਤਾ ਭੇਜਤਾ, ਹੋ ਸਕਦਾ ਉਹਨਾਂ ਨੇ ਸਾਡੇ ਬਾਰੇ ਪਤਾ ਨਾ ਕੀਤਾ ਹੋਵੇ ਜਾਂ ਫਿਰ ਤੂੰ ਮਜ਼ਾਕ ਕਰ ਰਿਹਾ ਹੋਵੇਂ। ਹਰਨੇਕ ਦੀ ਗੱਲ ਸੁਣ ਕੇ ਵਿਚੋਲਾ ਕਹਿਣ ਲੱਗਦਾ ਹੈ ਕਿ ਮੁੰਡੇ ਵਾਲਿਆਂ ਨੇ ਕਿਹਾ ਕਿ ਸਾਨੂੰ ਇੱਕ ਸਧਾਰਨ ਪਰਿਵਾਰ ਦੀ ਕੁੜੀ ਚਾਹੀਦੀ ਹੈ, ਜਿਹੜੀ ਘਰ ਨੂੰ ਸਾਂਭ ਲਵੇ। ਹਰਨੇਕ ਨੇ ਇਹ ਗੱਲ ਆਪਦੀ ਘਰਵਾਲੀ ਨਾਲ ਕੀਤੀ ਕਿ ਪਰਮਜੀਤ ਦੇ ਰਿਸ਼ਤੇ ਦੀ ਦੱਸ ਪਈ ਹੈ, ਤਾਂ ਪਰਮਜੀਤ ਦੀ ਮਾਂ ਕਹਿੰਦੀ ਹੈ ਕਿ ਆਪਾਂ ਨੂੰ ਕੁਝ ਨਹੀਂ ਪੁੱਛਣਾ, ਅਗਲਿਆਂ ਨੇ ਵੀ ਸੋਚ ਸਮਝ ਕੇ ਆਪਣੇ ਵੱਲ ਪੈਰ ਵਧਾਏ ਹੋਣਗੇ। ਵਿਚੋਲਾ ਉਹਨਾਂ ਦੇ ਜਾਣ ਪਛਾਣ ਵਾਲਾ ਹੀ ਸੀ, ਇਸ ਲਈ ਉਹ ਸਾਰੀ ਗੱਲ ਉਹਦੇ ਤੇ ਹੀ ਛੱਡ ਦਿੰਦੇ ਆ। ਦੂਜੇ ਪਾਸੇ ਕੁਲਜਿੰਦਰ ਦਾ ਪਿਓ ਖੇਤਾਂ ਦਾ ਸਾਰਾ ਕੰਮ ਸੰਭਾਲਦਾ ਹੈ। ਖੇਤ ਕੰਮ ਕਰਨ ਲਈ ਉਹਨੇ ਕਈ ਬੰਦੇ ਰੱਖੇ ਹੋਏ ਹਨ। ਦੂਜੇ ਪਾਸੇ ਕੁਲਜਿੰਦਰ ਘਰ ਵਿੱਚੋਂ ਦੋ ਦੋ ਦਿਨ ਗਾਇਬ ਰਹਿੰਦਾ। ਮਾਂ ਨੂੰ ਥੋੜ੍ਹਾ ਥੋੜ੍ਹਾ ਅਹਿਸਾਸ ਹੁੰਦਾ ਕਿ ਉਹਦੇ ਪੁੱਤ ਦੀ ਰਹਿਣੀ ਸਹਿਣੀ ਚੰਗੇ ਲੋਕਾਂ 'ਚ ਨਹੀਂ ਹੈ। ਪਿਓ ਉਹਦੇ ਬਾਹਲੇ ਮੱਥੇ ਨਹੀਂ ਸੀ ਲੱਗਦਾ। ਕੁਲਜਿੰਦਰ ਦੀ ਮਾਂ ਉਸ ਦੀਆਂ ਗੱਲਾਂ ਤੇ ਪਰਦਾ ਪਾਉਂਦੀ ਰਹਿੰਦੀ। ਉਹ ਸੱਜਣ ਦੇ ਨਾਲ ਗੱਲਬਾਤ ਕਰਦੀ ਹੈ ਕਿ ਜਿੰਨੀ ਜਲਦੀ ਹੋ ਸਕਦਾ ਸਾਨੂੰ ਕੁੜੀ ਦਾ ਰਿਸ਼ਤਾ ਲਿਆ ਦਿਓ। ਸੱਜਣ ਸਿੰਘ ਅੰਦਰੋਂ ਅੰਦਰ ਹੀ ਇਹ ਸੋਚਦਾ ਹੈ ਵੀ ਇਹਨਾਂ ਨੂੰ ਇੰਨੀ ਕਾਹਲ ਕਿਉਂ ਹੈ। ਫਿਰ ਉਹ ਸੋਚਦਾ ਹੈ ਕਿ ਹਰਨੇਕ ਨੂੰ ਵੀ ਕਾਹਲ ਹੈ, ਚੱਲ ਕੁੜੀ ਦਾ ਰਿਸ਼ਤਾ ਹੋ ਜੇ। ਥੋੜ੍ਹੇ ਦਿਨਾਂ ਬਾਅਦ ਹੀ ਉਹ ਮੰਗਣਾ ਕਰ ਦਿੰਦੇ ਹੈ। ਮੰਗਣੇ ਵਿੱਚ ਕੁਲਜਿੰਦਰ ਦੀ ਮਾਂ ਪਰਮਜੀਤ ਨੂੰ ਚੰਗਾ ਸੋਨੇ ਦਾ ਸੈੱਟ ਪਾ ਕੇ ਜਾਂਦੀ ਹੈ। ਮੰਗਣੇ ਦਾ ਸਾਰਾ ਖਰਚਾ ਵੀ ਉਹ ਆਪ ਕਰਦੇ ਹੈ। ਹਰਨੇਕ ਸੋਚਦਾ ਹੈ ਕਿ ਮੇਰੀ ਧੀ ਦੀ ਕਿਸਮਤ ਕਿੰਨੀ ਚੰਗੀ ਹੈ।
ਮੁੰਡੇ ਦਾ ਪਿਓ ਹਰਨੇਕ ਨੂੰ ਕਹਿੰਦਾ ਹੈ ਕਿ ਤੁਸੀਂ ਸਾਨੂੰ ਧੀ ਦੇ ਦਿੱਤੀ, ਇਹੀ ਸਭ ਤੋਂ ਵੱਡੀ ਗੱਲ ਹੈ। ਸਾਰੇ ਪਿੰਡ ਵਿੱਚ ਇਸ ਗੱਲ ਨਾਲ ਬੜੀ ਹੀ ਹੈਰਾਨੀ ਹੁੰਦੀ ਹੈ ਕਿ ਇੱਕ ਗਰੀਬ ਪਰਿਵਾਰ ਦਾ ਰਿਸ਼ਤਾ ਐਡੇ ਵੱਡੇ ਖਾਨਦਾਨ ਨਾਲ ਜੁੜ ਗਿਆ। ਉਹਨਾਂ ਦਾ ਰਿਸ਼ਤਾ ਹੋ ਜਾਂਦਾ ਹੈ। ਫਿਰ ਕੁਲਜਿੰਦਰ ਤੇ ਪਰਮਜੀਤ ਫੋਨ ਤੇ ਗੱਲਬਾਤ ਕਰਨ ਲੱਗਦੇ ਹੈ। ਕੁਲਜਿੰਦਰ ਦੋ ਦੋ ਦਿਨ ਗਾਇਬ ਰਹਿੰਦਾ, ਨਾ ਗੱਲ ਕਰਦਾ ਤੇ ਫੇਰ ਆ ਕੇ ਗੱਲ ਕਰਨ ਲੱਗਦਾ, ਗੱਲਾਂ ਵੀ ਅਜੀਬ ਜਿਹੀਆਂ ਕਰਦਾ। ਇਹ ਸਾਰਾ ਕੁਝ ਪਰਮਜੀਤ ਨੂੰ ਉੱਪਰਾ ਉੱਪਰਾ ਲੱਗਦਾ ਹੈ, ਪਰ ਪਰਮਜੀਤ ਵੀ ਇਸ ਗੱਲ ਦਾ ਓਹਲਾ ਰੱਖ ਲੈਂਦੀ ਹੈ। ਥੋੜ੍ਹੇ ਦਿਨਾਂ ਬਾਅਦ ਹੀ ਵਿਚੋਲਾ ਸੱਜਣ ਸਿੰਘ ਵਿਆਹ ਲੈ ਕੇ ਆਉਂਦਾ ਹੈ, ਕਿਉਂਕਿ ਉਹ ਵਿਆਹ ਦੀ ਕਾਹਲ ਕਰ ਰਹੇ ਸੀ। ਹਰਨੇਕ ਸਿੰਘ ਕਹਿੰਦਾ ਹੈ ਕਿ ਅਸੀਂ ਤਾਂ ਆਪ ਸੋਚ ਰਹੇ ਹਾਂ ਕਿ ਉਹ ਵਿਆਹ ਦਾ ਕਹਿਣ ਤੇ ਅਸੀਂ ਕੋਈ ਪ੍ਰਬੰਧ ਕਰੀਏ, ਪਰ ਸੱਜਣ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕਰਵਾਉਣਾ, ਉਹ ਤਾਂ ਆਪ ਆਪਦੇ ਘਰੇ ਵੱਡੀ ਪਾਰਟੀ ਰੱਖਣਗੇ, ਬਸ ਸਿਰਫ ਆਨੰਦ ਕਾਰਜ ਕਰਾਉਣ ਲਈ ਹੀ ਆਉਣਗੇ। ਦੋਹਾਂ ਧਿਰਾਂ ਨੂੰ ਸੁਨੇਹੇ ਪਹੁੰਚ ਗਏ ਕਿ 28 ਦਿਨਾਂ ਵਿੱਚ ਬਰਾਤ ਆਊਗੀ। ਤਿਆਰੀਆਂ 'ਚ ਸਮਾਂ ਲੰਘਣ ਲੱਗਦਾ ਹੈ। ਗਲੀ ਗੁਆਂਢ, ਰਿਸ਼ਤੇਦਾਰ ਪਰਮਜੀਤ ਦੀ ਮਾਂ ਨੂੰ ਆ ਕੇ ਵਧਾਈਆਂ ਦਿੰਦੇ ਹੈ। ਦੂਜੇ ਪਾਸੇ ਜਿਹੜਾ ਕੁਲਜਿੰਦਰ ਹੈ, ਉਹਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਹੁੰਦੀਆਂ। ਇਹਨਾਂ ਤਿਆਰੀਆਂ ਦੇ ਦਰਮਿਆਨ ਵੀ ਉਹ ਘਰ 'ਚੋਂ ਗਾਇਬ ਰਹਿਣ ਲੱਗਦਾ ਹੈ। ਵਿਆਹ ਦੇ ਦਿਨ ਨੇੜੇ ਆ ਰਹੇ ਸਨ, ਕਾਰਡ ਵੀ ਵੰਡੇ ਗਏ ਸੀ। ਕੁਲਜਿੰਦਰ ਵਿਆਹ ਦੇ ਪ੍ਰਬੰਧਾਂ ਦੇ ਬਹਾਨੇ ਕਰਕੇ ਘਰ 'ਚੋਂ ਬਾਹਰ ਜਾਂਦਾ ਹੈ। ਵਿਆਹ ਤੋਂ ਥੋੜ੍ਹੇ ਦਿਨ ਪਹਿਲਾਂ ਕੁਲਜਿੰਦਰ ਚੁਬਾਰੇ ਦੇ ਵਿੱਚ ਸੁੱਤਾ ਪਿਆ ਸੀ। ਉਹਦੇ ਮਾਮੇ ਦੇ ਮੁੰਡੇ ਵੀ ਆਏ ਹੋਏ ਸਨ ਤੇ ਹੋਰ ਵੀ ਘਰਾਂ ਦੇ ਕਈ ਮੁੰਡੇ ਕੰਮਕਾਰ ਕਰ ਰਹੇ ਸੀ। ਕੁਲਜਿੰਦਰ ਦੀ ਮਾਂ ਉਹਨਾਂ ਨੂੰ ਕਹਿੰਦੀ ਹੈ ਕਿ ਵਿਆਹ ਵਾਲੇ ਨੂੰ ਚੁਬਾਰੇ 'ਚੋਂ ਹੇਠਾਂ ਲਿਆਓ, ਉਹਨੂੰ ਵੀ ਚਾਹ ਪਾਣੀ ਪਿਆ ਦਿਓ। ਕੁਲਜਿੰਦਰ ਦੀ ਮਾਂ ਨੇ ਜਦੋਂ ਇਹ ਗੱਲ ਕਹੀ ਤਾਂ ਉਹਨਾਂ ਵਿੱਚੋਂ ਇੱਕ ਜਣਾ ਭੱਜ ਕੇ ਚੁਬਾਰੇ ਤੇ ਚੜ੍ਹ ਗਿਆ। ਉਹ ਜਾ ਕੇ ਵੇਖਦਾ ਹੈ ਕਿ ਕੁਲਜਿੰਦਰ ਆਪਣੇ ਮੂੰਹ ਤੇ ਸਿਰਹਾਣਾ ਰੱਖ ਕੇ ਸੁੱਤਾ ਪਿਆ ਹੈ। ਜਿਵੇਂ ਹੀ ਉਹਦੇ ਚਾਚੇ ਦੇ ਮੁੰਡੇ ਨੇ ਉਹਦਾ ਪੈਰ ਖਿੱਚਿਆ ਤਾਂ ਸਿਰਹਾਣੇ ਤੇ ਰੱਖਿਆ ਹੋਇਆ ਉਹਦਾ ਹੱਥ ਹੇਠਾਂ ਲਮਕ ਗਿਆ। ਸਿਰਹਾਣਾ ਮੂੰਹ ਤੋਂ ਡਿੱਗਿਆ ਤਾਂ ਕੁਲਜਿੰਦਰ ਦੇ ਮੂੰਹ ਵਿੱਚੋਂ ਝੱਗ ਆ ਰਹੀ ਸੀ। ਕੁਲਜਿੰਦਰ ਦੀ ਇਹ ਹਾਲਤ ਦੇਖ ਕੇ ਉਹਦੇ ਚਾਚੇ ਦੇ ਮੁੰਡੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਭੱਜ ਕੇ ਆਵਾਜ਼ਾਂ ਮਾਰਨ ਲੱਗ ਗਿਆ। ਸਾਰੇ ਜਾਣੇ ਉੱਪਰ ਆ ਗਏ, ਮਾਂ ਵੀ ਆ ਗਈ। ਜਦੋਂ ਦੇਖਿਆ ਕਿ ਕੁਲਜਿੰਦਰ ਦੇ ਮੂੰਹ ਵਿੱਚੋਂ ਝੱਗ ਤੇ ਖੂਨ ਆ ਰਿਹਾ, ਤਾਂ ਇਹ ਦੇਖ ਕੇ ਸਾਰੇ ਹੈਰਾਨ ਹੋ ਗਏ ਵੀ ਇਹ ਕਿਵੇਂ ਹੋ ਗਿਆ। ਉਸ ਟਾਈਮ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਅਟੈਕ ਆ ਗਿਆ। ਉਸ ਦੀ ਮੌਤ ਹੁੰਦੀ ਹੈ ਤਾਂ ਇਹ ਪਤਾ ਲੱਗਦਾ ਹੈ ਕਿ ਉਹ ਮਹਿੰਗਾ ਨਸ਼ਾ ਕਰਦਾ ਸੀ। ਕੁਲਜਿੰਦਰ ਦੀ ਮੌਤ ਨਾਲ ਉਹਦੇ ਮਾਪਿਆਂ ਨੂੰ ਗਹਿਰਾ ਸਦਮਾ ਲੱਗਦਾ ਹੈ। ਉਹਦਾ ਪਿਓ ਤਾਂ ਆਪਾ ਹੀ ਖੋ ਬੈਠਦਾ ਹੈ। ਉਹਨੂੰ ਤਾਂ ਆਉਣ ਵਾਲੇ ਕੱਲ੍ਹ ਬਾਰੇ ਸੋਚ-ਸੋਚ ਕੇ ਫਿਕਰ ਸੀ। ਸੱਜਣ ਸਿੰਘ ਪਰਮਜੀਤ ਕੇ ਘਰ ਸੁਨੇਹਾ ਪਹੁੰਚਾਉਂਦਾ ਹੈ। ਹਰਨੇਕ ਨੂੰ ਜਦੋਂ ਉਹ ਦੱਸਦਾ ਹੈ ਤਾਂ ਹਰਨੇਕ ਤਾਂ ਧਾਹਾਂ ਮਾਰ ਕੇ ਰੋਣ ਲੱਗਦਾ ਹੈ। ਉਸ ਦੀ ਧੀ ਸੁਹਾਗਣ ਹੋਣ ਤੋਂ ਪਹਿਲਾਂ ਹੀ ਵਿਧਵਾ ਹੋ ਗਈ। ਜਿਹੜਾ ਮੁਸੀਬਤਾਂ ਦਾ ਪਹਾੜ ਟੁੱਟਦਾ ਹੈ, ਉਹ ਹਰਨੇਕ ਦੇ ਪਰਿਵਾਰ ਲਈ ਅਸਹਿ ਸੀ। ਕੁਲਜਿੰਦਰ ਦੀ ਮੌਤ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਉਹਨੂੰ ਨਸ਼ੇ ਦੀ ਬੁਰੀ ਲਤ ਸੀ। ਇਸ ਨਸ਼ੇ ਬਾਰੇ ਕੁਲਜਿੰਦਰ ਦੀ ਮਾਂ ਨੂੰ ਪਤਾ ਸੀ, ਪਰ ਉਹ ਇਸ ਗੱਲ ਤੇ ਪਰਦਾ ਪਾਉਂਦੀ ਰਹੀ। ਕੁਲਜਿੰਦਰ ਦੀ ਮਾਂ ਇਸੇ ਲਈ ਵਿਆਹ ਦੀ ਕਾਹਲ ਕਰ ਰਹੀ ਸੀ। ਉਹਨੂੰ ਇਹ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਬੇਗਾਨੀ ਧੀ ਆ ਕੇ ਮੇਰੇ ਪੁੱਤ ਨੂੰ ਸੁਧਾਰ ਲਵੇਗੀ। ਪੁੱਤ ਦੇ ਨਸ਼ੇ ਦੀ ਲਤ ਦੇ ਕਾਰਨ ਹੀ ਉਸਨੇ ਇੱਕ ਗਰੀਬ ਘਰ ਦੀ ਕੁੜੀ ਨਾਲ ਰਿਸ਼ਤਾ ਜੋੜਿਆ ਸੀ। ਜਦੋਂ ਇਸ ਗੱਲ ਦਾ ਪਤਾ ਕੁਲਜਿੰਦਰ ਦੇ ਪਿਓ ਨੂੰ ਲੱਗਦਾ ਹੈ ਤਾਂ ਉਹਨੂੰ ਬਹੁਤ ਦੁੱਖ ਹੁੰਦਾ ਹੈ ਕਿ ਉਹਦੀ ਘਰਵਾਲੀ ਨੇ ਐਡਾ ਵੱਡਾ ਓਹਲਾ ਰੱਖਿਆ।
ਉਹ ਆਪਣੀ ਘਰਵਾਲੀ ਨੂੰ ਵੀ ਬੁਰਾ ਭਲਾ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਤੂੰ ਮੇਰੇ ਤੋਂ ਇਸ ਗੱਲ ਦਾ ਓਹਲਾ ਰੱਖ ਕੇ ਬਹੁਤ ਗਲਤ ਕੀਤਾ ਹੈ। ਹੁਣ ਮੈਂ ਸਾਹਮਣੇ ਵਾਲਿਆਂ ਨੂੰ ਕੀ ਜਵਾਬ ਦੇਵਾਂਗਾ? ਤੂੰ ਉਸ ਭੋਲੀ ਭਾਲੀ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਕੁਲਜਿੰਦਰ ਦੇ ਪਿਓ ਨੂੰ ਕਦੇ ਵੀ ਇਸ ਗੱਲ ਦੀ ਬਿਲਕੁਲ ਵੀ ਨਹੀਂ ਸੀ ਭਿਣਕ ਲੱਗੀ ਕਿ ਉਹਦਾ ਪੁੱਤ ਨਸ਼ਿਆਂ ਵਿੱਚ ਪੈ ਗਿਆ। ਹਾਂ, ਉਹਨੂੰ ਇਹ ਤਾਂ ਜ਼ਰੂਰ ਪਤਾ ਸੀ ਕਿ ਉਹ ਥੋੜ੍ਹੀ ਬਹੁਤੀ ਸ਼ਰਾਬ ਵਗੈਰਾ ਪੀਂਦਾ ਹੈ, ਪਰ ਇਹ ਨਹੀਂ ਸੀ ਪਤਾ ਕਿ ਉਹ ਦੂਜੇ ਨਸ਼ੇ ਵੀ ਕਰਦਾ ਹੈ। ਉਹਦੀ ਮਾਂ ਨੇ ਉਹਨੂੰ ਕਈ ਵਾਰੀ ਘਰੇ ਦੇਖਿਆ ਸੀ ਨਸ਼ਾ ਕਰਦੇ ਨੂੰ, ਪਰ ਉਹ ਰੋਕ ਨਾ ਸਕੀ। ਇੱਕ ਮਾਂ ਨੇ ਐਡਾ ਵੱਡਾ ਓਹਲਾ ਰੱਖਿਆ ਤੇ ਆਪਣਾ ਘਰ ਖਤਮ ਕਰ ਲਿਆ। ਕੁਲਜਿੰਦਰ ਦਾ ਪਿਤਾ ਹੁਣ ਇਹ ਸੋਚਦਾ ਹੈ ਕਿ ਮੈਨੂੰ ਕੁੜੀ ਵਾਲਿਆਂ ਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਉਸ ਕੁੜੀ ਦਾ ਤਾਂ ਵਿਚਾਰੀ ਦਾ ਕੋਈ ਕਸੂਰ ਨਹੀਂ, ਸਾਰੀ ਗਲਤੀ ਤਾਂ ਮੇਰੀ ਘਰਵਾਲੀ ਦੀ ਹੈ, ਜਿਹਨੇ ਆਪਣੇ ਪੁੱਤ ਦੀਆਂ ਕਮੀਆਂ, ਮਾੜੀਆਂ ਆਦਤਾਂ ਤੇ ਪਰਦਾ ਪਾਇਆ ਹੈ। ਇਹ ਸਭ ਕੁਝ ਸੋਚ ਕੇ ਕੁਲਜਿੰਦਰ ਦਾ ਪਿਓ ਵਿਚੋਲੇ ਸੱਜਣ ਨੂੰ ਨਾਲ ਲੈ ਕੇ ਪਰਮਜੀਤ ਦੇ ਘਰੇ ਜਾਂਦਾ ਹੈ। ਉੱਥੇ ਜਾ ਕੇ ਉਹ ਰੋ ਰੋ ਕੇ ਉਹਦੇ ਪਿਓ ਤੋਂ ਮਾਫੀ ਵੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਅਸੀਂ ਗੁਨੇਗਾਰ ਹਾਂ, ਸਭ ਤੋਂ ਵੱਡੀ ਗੁਨੇਗਾਰ ਤਾਂ ਮੇਰੀ ਘਰਵਾਲੀ ਹੈ, ਜਿਹਨੂੰ ਸਭ ਕੁਝ ਪਤਾ ਹੁੰਦੇ ਹੋਇਆਂ ਵੀ ਉਹਨੇ ਸਾਡੇ ਤੋਂ ਓਹਲਾ ਰੱਖਿਆ। ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਇਸ ਦੁੱਖ ਦੀ ਘੜੀ ਵਿੱਚ ਛੱਡ ਨਹੀਂ ਸਕਦਾ, ਮੈਂ ਇਸ ਰਿਸ਼ਤੇ ਨੂੰ ਆਪਣੇ ਹੀ ਖਾਨਦਾਨ ਵਿੱਚ ਲੈ ਕੇ ਜਾਵਾਂਗਾ। ਇਹ ਗੱਲ ਸੁਣ ਕੇ ਪਰਮਜੀਤ ਦਾ ਪਿਓ ਹੈਰਾਨ ਰਹਿ ਜਾਂਦਾ ਹੈ। ਉਹਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਕਿ ਉਹਨਾਂ ਦਾ ਹੋਣ ਵਾਲਾ ਜਵਾਈ ਨਸ਼ੇ ਕਰਦਾ ਸੀ। ਹੁਣ ਹਰਨੇਕ ਤੇ ਹਰਨੇਕ ਦੀ ਘਰਵਾਲੀ ਇਹ ਸੋਚਦੇ ਹੈ ਕਿ ਜੇ ਇਹਨਾਂ ਦਾ ਮੁੰਡਾ ਨਸ਼ੇ ਪੱਤੇ ਕਰਦਾ ਸੀ, ਕੀ ਪਤਾ ਇਹਦੇ ਖਾਨਦਾਨ 'ਚ ਕੈਸੇ ਲੋਕ ਹੋਣਗੇ। ਹਰਨੇਕ ਇੱਕ ਵਾਰੀ ਕੁਲਜਿੰਦਰ ਦੇ ਪਿਓ ਨੂੰ ਇਹ ਕਹਿ ਦਿੰਦਾ ਕਿ ਕੋਈ ਗੱਲ ਨਹੀਂ ਬਾਈ ਜੀ, ਅਸੀਂ ਸੋਚ ਵਿਚਾਰ ਕੇ ਗੱਲ ਕਰਾਂਗੇ। ਇੱਕ ਵਾਰੀ ਤਾਂ ਉਹ ਵਾਪਸ ਆਪਣੇ ਘਰ ਆ ਜਾਂਦੇ ਹੈ। ਘਰੇ ਆਉਂਦਿਆਂ ਨੂੰ ਕੁਲਜਿੰਦਰ ਦੀ ਮਾਂ ਉਹਦੇ ਪਿਓ ਦੇ ਗਲ ਪੈ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਜੇ ਤਾਂ ਮੇਰੇ ਪੁੱਤ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਤੂੰ ਦੂਹਰੇ ਰਿਸ਼ਤੇ ਗੰਢਣ ਲੱਗਿਆ ਹੋਇਆ, ਕਿਹਦੇ ਸਿਰ ਤੇ ਲਿਆ ਕੇ ਉਹਨੂੰ ਇੱਥੇ ਰੱਖੇਂਗਾ? ਉਹ ਤਾਂ ਮੇਰਾ ਪੁੱਤ ਖਾ ਗਈ। ਮੇਰੇ ਘਰ ਵਿੱਚ ਆਉਣ ਤੋਂ ਪਹਿਲਾਂ ਹੀ ਉਹ ਮੇਰੇ ਪੁੱਤ ਨੂੰ ਖਾ ਗਈ। ਕੁਲਜਿੰਦਰ ਦਾ ਪਿਓ ਉਸਦੀ ਮਾਂ ਨੂੰ ਚੁੱਪ ਕਰਵਾਉਂਦਾ ਹੈ ਤੇ ਫੇਰ ਸੋਚਦਾ ਹੈ ਕਿ ਮੇਰੇ ਸਿਰੋਂ ਸਾਰੀ ਉਮਰ ਬੋਝ ਨਹੀਂ ਲਹਿਣਾ ਕਿ ਅਸੀਂ ਕਿਸੇ ਦੀ ਧੀ ਨਾਲ ਧੋਖਾ ਕੀਤਾ ਹੈ। ਉਹ ਉਹਦੀ ਮਾਂ ਨੂੰ ਵੀ ਤਾੜਦਾ ਹੈ ਕਿ ਹੁਣ ਜੋ ਕੁਝ ਹੋਵੇਗਾ ਮੇਰੇ ਹਿਸਾਬ ਨਾਲ ਹੀ ਹੋਵੇਗਾ। ਤੂੰ ਇੰਨਾ ਵੱਡਾ ਓਹਲਾ ਨਾ ਰੱਖਿਆ ਹੁੰਦਾ ਤਾਂ ਮੈਨੂੰ ਇਸ ਤਰ੍ਹਾਂ ਵਿਚਾਲੇ ਨਹੀਂ ਸੀ ਫਸਣਾ ਪੈਣਾ। ਤੂੰ ਤਾਂ ਮੈਨੂੰ ਕਿਸੇ ਨਾਲ ਗੱਲ ਕਰਨ ਜੋਗੇ ਨਹੀਂ ਛੱਡਿਆ। ਫਿਰ ਕੁਲਜਿੰਦਰ ਦਾ ਪਿਓ ਆਪਣੇ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਗਰੀਬ ਪਰਿਵਾਰ ਦੇਖਦਾ ਹੈ, ਜਿਹੜੇ ਦੋ ਭਰਾ ਸਨ। ਉਹਨਾਂ ਵਿੱਚੋਂ ਇੱਕ ਮੁੰਡੇ ਨਾਲ ਉਹ ਗੱਲ ਕਰਦਾ ਹੈ ਕਿ ਮੈਂ ਇਹਨੂੰ ਆਪਣੇ ਘਰੇ ਰੱਖਣਾ ਚਾਹੁੰਦਾ। ਉਹ ਮੁੰਡੇ ਨਾਲ ਪਹਿਲਾਂ ਹੀ ਸਾਰੀ ਗੱਲ ਖੋਲ੍ਹ ਲੈਂਦਾ ਹੈ ਕਿ ਤੈਨੂੰ ਮੇਰੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਉਣਾ ਪਵੇਗਾ। ਇਹ ਵਿਆਹ ਕਰਵਾ ਕੇ ਤੂੰ ਸਾਡੇ ਘਰ ਵਿੱਚ ਹੀ ਰਹੇਂਗਾ, ਮੈਂ ਤੈਨੂੰ ਆਪਣੀ ਸਾਰੀ ਜ਼ਮੀਨ ਦਾ ਮਾਲਕ ਬਣਾ ਦੇਵਾਂਗਾ। ਜਦੋਂ ਮੁੰਡਾ ਹਾਮੀ ਭਰਦਾ ਹੈ ਤਾਂ ਉਸ ਤੋਂ ਬਾਅਦ ਇਸ ਬਾਰੇ ਉਹ ਹਰਨੇਕ ਨਾਲ ਗੱਲ ਚਲਾਉਂਦਾ ਹੈ। ਕੁਲਜਿੰਦਰ ਦੇ ਪਿਓ ਨੇ ਭਾਵੇਂ ਹਰਨੇਕ ਨਾਲ ਗੱਲ ਚਲਾ ਲਈ ਸੀ, ਪਰ ਕੁਲਜਿੰਦਰ ਦੀ ਮਾਂ ਇਹ ਸਭ ਕੁਝ ਤੋਂ ਜ਼ਿਆਦਾ ਵਿਰੋਧ ਕਰਦੀ ਹੈ। ਕੁਲਜਿੰਦਰ ਦਾ ਪਿਓ ਉਸ ਦੀ ਗੱਲ ਨੂੰ ਅਣਸੁਣਿਆ ਕਰ ਦਿੰਦਾ ਹੈ। ਪਰਮਜੀਤ ਦੇ ਪਿਓ ਦੇ ਨਾਲ ਉਹ ਗੱਲਬਾਤ ਕਰਦਾ ਹੈ ਤਾਂ ਸਾਰੀ ਗੱਲ ਸੱਚ-ਸੱਚ ਕਰਦਾ ਹੈ। ਜਿਵੇਂ ਤਿਵੇਂ ਕਰਕੇ ਬਾਅਦ ਵਿੱਚ ਉਹ ਆਪਣੀ ਘਰਵਾਲੀ ਨੂੰ ਵੀ ਮਨਾ ਲੈਂਦਾ ਹੈ।
ਉਸੇ ਦਿਨ ਹੀ ਉਸ ਮੁੰਡੇ ਨੂੰ ਆਪਣੇ ਘਰੇ ਲੈ ਆਉਂਦਾ ਹੈ ਤੇ ਕੁਲਜਿੰਦਰ ਦੀ ਮੌਤ ਤੋਂ ਤਕਰੀਬਨ 3.5 ਮਹੀਨੇ ਬਾਅਦ ਉਹ ਮੁੰਡਾ ਪਰਮਜੀਤ ਨੂੰ ਵਿਆਹ ਕੇ ਉਹਨਾਂ ਦੇ ਘਰੇ ਲੈ ਆਉਂਦਾ ਹੈ। ਲੋਕਾਂ ਵਿੱਚ ਗੱਲਾਂ ਵੀ ਹੁੰਦੀਆਂ, ਕੋਈ ਕਹਿੰਦਾ ਕਿ ਜੱਟ ਨੇ ਜ਼ਮੀਨ ਬਚਾਉਣ ਦੀ ਖਾਤਰ ਅੱਕ ਚੱਬਿਆ, ਕੋਈ ਕੁਛ ਕਹਿੰਦਾ ਤੇ ਕੋਈ ਕੁਛ। ਪਰ ਕੁਲਜਿੰਦਰ ਦੇ ਪਿਓ ਦੇ ਸਿਰ ਤੇ ਜਿਹੜਾ ਬੋਝ ਸੀ ਉਹ ਉਤਰ ਗਿਆ ਸੀ ਕਿ ਸਾਡੇ ਕਰਕੇ ਕਿਸੇ ਬੇਗਾਨੀ ਧੀ ਨੂੰ ਲੋਕਾਂ ਤੋਂ ਗੱਲਾਂ ਨਹੀਂ ਸੁਣਨੀਆਂ ਪੈਣਗੀਆਂ। ਕੁਲਜਿੰਦਰ ਦੇ ਪਿਓ ਕੋਲ ਜੋ ਵੀ ਜ਼ਮੀਨ ਸੀ, ਉਸਨੇ ਉਹ ਸਾਰੀ ਜ਼ਮੀਨ ਉਸ ਮੁੰਡੇ ਦੇ ਨਾਂ ਕਰਵਾ ਦਿੱਤੀ। ਪਰਮਜੀਤ ਉਸ ਘਰ ਵਿੱਚ ਵਸਣ ਲੱਗ ਗਈ। ਪਹਿਲਾਂ ਪਹਿਲਾਂ ਤਾਂ ਕੁਲਜਿੰਦਰ ਦੀ ਮਾਂ ਕਿਤੇ ਨਾ ਕਿਤੇ ਹਰੇਕ ਗੱਲ ਤੇ ਉਹਨੂੰ ਮਿਹਣੇ ਮਾਰਦੀ ਸੀ, ਪਰ ਪਰਮਜੀਤ ਸਮਝਦਾਰ ਸੀ, ਉਹਨੇ ਮਾਹੌਲ ਸਾਂਭ ਲਿਆ। ਪਰਮਜੀਤ ਦੇ ਘਰ ਵਿੱਚ ਆਉਣ ਨਾਲ ਹਾਲਾਤ ਬਦਲ ਗਏ। ਕੁਲਜਿੰਦਰ ਦੇ ਪਿਓ ਨੂੰ ਵੀ ਸਹਾਰਾ ਹੋਇਆ। ਉਸ ਮੁੰਡੇ ਨੇ ਸਕੇ ਪੁੱਤ ਤੋਂ ਵੱਧ ਕੇ ਉਹਦਾ ਕੀਤਾ। ਖੇਤੀ ਦਾ ਕੰਮ ਵੀ ਸਾਂਭਿਆ ਤੇ ਜਿਹੜਾ ਉਹ ਮੁੰਡੇ ਦਾ ਪਿਛਲਾ ਪਰਿਵਾਰ ਸੀ, ਉਹਦੇ ਨਾਲ ਵੀ ਉਸ ਪਰਿਵਾਰ ਨੇ ਵਧੀਆ ਰਾਬਤਾ ਰੱਖਿਆ। ਉਹਨਾਂ ਨੂੰ ਵੀ ਆਪਣੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ। ਪਰਮਜੀਤ ਵੀ ਉਸ ਪਰਿਵਾਰ ਵਿੱਚ ਜਾ ਕੇ ਮਿਲ ਆਉਂਦੀ, ਦੁੱਖਾਂ ਸੁੱਖਾਂ ਵਿੱਚ ਨਾਲ ਖੜਦੀ। ਕੁਲਜਿੰਦਰ ਦੀ ਮਾਂ ਨੂੰ ਜਿਹੜੀਆਂ ਗੱਲਾਂ ਚੁੱਭਦੀਆਂ ਸੀ, ਉਮਰ ਦੇ ਹਿਸਾਬ ਨਾਲ ਹੌਲੀ-ਹੌਲੀ ਉਹ ਢਿੱਲੀ ਪੈਣੀ ਸ਼ੁਰੂ ਹੋ ਗਈ। ਉਸਨੂੰ ਅਹਿਸਾਸ ਹੋ ਗਿਆ ਸੀ ਕਿ ਗਲਤੀ ਮੇਰੀ ਸੀ। ਹਾਂ, ਕੁਲਜਿੰਦਰ ਦੀ ਮਾਂ ਨੇ ਪਹਿਲਾਂ ਪਹਿਲਾਂ ਤਾਂ ਦੋਨੇ ਜਾਣਿਆਂ ਨੂੰ ਬਹੁਤ ਤੰਗ ਕੀਤਾ, ਪਰ ਜਦੋਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਫਿਰ ਉਹ ਇੱਕ ਸਧਾਰਨ ਔਰਤ ਦੀ ਤਰ੍ਹਾਂ ਵਿਚਰਨ ਲੱਗੀ। ਪਰਮਜੀਤ ਨੇ ਕਦੇ ਵੀ ਉਹਦਾ ਮੂੰਹ ਨਹੀਂ ਸੀ ਫਟਕਾਰਿਆ ਤੇ ਨਾ ਹੀ ਉਸ ਮੁੰਡੇ ਰਣਜੀਤ ਨੇ। ਦੋਹਾਂ ਨੇ ਆਪਣੇ ਮਾਂ-ਬਾਪ ਤੋਂ ਵੱਧ ਕੇ ਉਹਨਾਂ ਨੂੰ ਸਾਂਭਿਆ। ਇਹ ਰਿਸ਼ਤਾ ਇੱਕ ਮਿਸਾਲ ਬਣ ਗਿਆ, ਜਿੱਥੇ ਸ਼ੁਰੂਆਤ ਦੇ ਵਿੱਚ ਇੱਕ ਬਰਬਾਦੀ ਹੋਈ ਤੇ ਉਸ ਬਰਬਾਦੀ ਤੋਂ ਬਾਅਦ ਇੱਕ ਨਵੇਂ ਰਿਸ਼ਤੇ ਦੇ ਕਾਰਨ ਤਿੰਨ ਘਰ ਆਬਾਦ ਹੋ ਗਏ। ਇੱਕ ਮਾਂ ਨੇ ਪੁੱਤ ਦੇ ਮੋਹ ਦੇ ਵਿੱਚ ਇੱਕ ਘਰ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ, ਪਰ ਪਿਓ ਦੀ ਸਿਆਣਪ ਨੇ ਸਾਰਾ ਕੁਝ ਮੁੜ ਕੇ ਆਬਾਦ ਕਰ ਦਿੱਤਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।